ਆ ਕਰੀ ਜਾਂਦੇ ਆ ਸਪਰੇਅ। ਕਿਵੇਂ ਮਨਪ੍ਰੀਤ?
ਠੀਕ ਆ ਬਈ।
ਕਿਹੜੀ ਕਿਹੜੀ ਸਪਰੇਅ ਕਰੀ ਜਾਂਦਾ ਫਿਰ?
ਕੁਛ ਨਹੀਂ, ਸੁੰਡੀ ਵਾਲੀ ਤੇ ਫੰਗੀ ਸਾਈਡ ਆ ਯਾਰ।
ਅੱਛਾ, ਕਿੱਥੋਂ ਲੈ ਕੇ ਆਏ ਸੀ ਉਹ?
ਹੂੰ। ਟਹਾਣੇ ਲੈਂਦੀ ਆ ਬਈ।
ਟੋਹਾਣੇ ਤੋਂ ਲੈ ਕੇ ਆਏ ਸੀ?
ਹਾਂ ਬਈ।
ਸਸਤੀ ਪਈ ਆ ਪੂਰੀ?
ਸਸਤੀ ਪਈ ਆ ਬਈ।
ਯਾਰ ਬਹੁਤ ਲੋਕ ਲਿਆ ਲਿਆ ਕਰੀ ਜਾਂਦੇ ਹੈਗੇ, ਤੇ ਹੈ ਕੋਈ ਫਾਇਦਾ ਇਹਦਾ?
ਹਾਂ, ਫਾਇਦਾ ਹੀ ਆ ਬਈ, ਸਸਤੀ ਮਿਲਦੀ ਆ।
ਬਈ ਮੈਨੂੰ ਤਾਂ ਨਹੀਂ ਲੱਗਦਾ, ਜਿਹੜਾ ਛੇ ਮਹੀਨੇ ਦੀ ਖੇਤੀ ਹੈਗੀ ਤੇ ਜੇ ਕੋਈ ਇਹਨੇ ਕੰਮ ਹੀ ਨਾ ਕੀਤਾ ਫਿਰ ਫਾਇਦਾ ਕੀ ਆ? ਹੁਣ ਢੋਲੀ ਨਾਲ ਸਪਰੇਅ ਕਰਨੀ ਕਿਹੜਾ ਸੌਖੀ ਪਈ, ਤੈਨੂੰ ਪਤਾ ਹੀ ਆ।
ਕਹਿੰਦੇ ਤਾਂ ਹੈਗੇ ਆ ਬਈ। ਉਹ ਤਾਂ ਪਤਾ ਹੀ ਆ ਬਈ, ਕਹਿੰਦੇ ਸਸਤੀ ਆ ਤਾਂ ਹੀ ਲਿਆਉਣੇ ਆ ਉੱਥੋਂ।
ਹੂੰ। ਫਿਰ ਜੇ ਨਾ ਕੰਮ ਕੀਤਾ ਦੁਬਾਰੇ ਕਰੇਗਾ ਫਿਰ?
ਉਹ ਸ- ਦੁਬਾਰੇ ਕਰਨੀ ਪਊ ਬਈ ਜੇ ਕੰਮ ਨਾ ਕੀਤਾ।
ਤੂੰ ਛੱਡ ਪਰੇ ਇਹਨੂੰ ਤੇ ਆ ਜਾ, ਤੈਨੂੰ ਮੈਂ ਦਵਾ ਕੇ ਲਿਆਉਣਾ, ਨਾਲੇ ਉਸੇ ਰੇਟ 'ਚ, ਨਾਲੇ ਬਿੱਲ ਤੇ ਹੋਊਗੀ, ਨਾਲੇ ਗਰੰਟੀ ਆ।
ਕਿੱਥੋਂ ਬਈ? ਕਿੱਥੋਂ ਬਈ?
ਰਾਮੇ ਤੋਂ ਦਵਾ ਕੇ ਲਿਆਵਾਂਗੇ, ਆ ਜਾ ਨਾਲ ਚੱਲ ਮੇਰੇ, ਮੈਂ ਉੱਧਰ ਹੀ ਜਾ ਰਿਹਾ ਬਸ, ਆ ਜਾ।
ਅੱਛਾ ਬਈ, ਕੀ ਤੋਂ? ਅੱਛਾ, ਚੱਲ ਵੜਦੇ ਆ ਬਈ ਫਿਰ।
ਆ ਜਾ ਆ ਜਾ, ਕੋਈ ਗੱਲ ਆ ਜਾ, ਨਾਲੇ ਇਹਨੂੰ ਰੱਖ ਦੇ ਸਾਰਾ ਕੁਛ ਬਾਲਟੀ 'ਚ ਪਾ ਲੈ ਇਹਨੂੰ, ਜਾਂਦਾ ਘਰੇ ਰੱਖ ਦੀ ਤੇ ਉੱਥੋਂ ਆਪਾਂ ਤੇ ਆ ਤੈਨੂੰ ਮੈਂ ਲਿਆਉਣਾ ਦਵਾ ਕੇ।
ਲੈ ਆਉਣੇ ਆ ਬਈ ਫਿਰ, ਆ ਕੀ ਕਰਾਂਗੇ ਸਪਰੇ। ਰੱਖ ਹੀ ਦਿੱਤਾ ਯਾਰ। ਚੱਲ ਬਈ, ਉਹ ਰੱਖ ਦੀ, ਚੱਲ ਫਿਰ ਲਈ ਆਉਣੇ ਆ।
ਹੋਰ ਆ ਡੋਲ ਕੱਢ ਦੇ ਪਾਣੀ ਪੂਣੀ। ਚੱਲ ਆ ਜਾਓ, ਆ ਜਾਓ, ਦੋਨੇ ਹੀ ਆ ਜਾਓ।
ਚੱਲ ਵੜ।
ਕੀ ਹਾਲ ਹੈ ਜੀ Sidhu ਸਾਹਿਬ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਆਓ।
ਹਾਂਜੀ, ਇਹ ਆਪਣਾ ਬੰਦਾ ਹੀ ਇਹ ਟੋਹਾਣੇ ਤੋਂ ਸਪਰੇਅ ਲੈ ਕੇ ਆਇਆ ਸੀਗਾ।
ਕੀ ਹੁਕਮ?
ਇਹ ਕਹਿੰਦਾ ਸਸਤੀ ਪੈਂਦੀ ਹੈ, ਮੈਂ ਕਿਹਾ ਤੈਨੂੰ ਇੱਥੇ ਹੀ ਦਵਾ ਦਿੰਨੇ ਆ ਇਹ ਰੇਟ 'ਚ।
ਬਿੱਲਿਆ, ਟੋਹਾਣੇ ਜਾਣ ਦੀ ਤੈਨੂੰ ਕੋਈ ਲੋੜ ਨਹੀਂ।
ਠੀਕ ਹੈ ਜੀ।
ਇੱਕ ਵਾਰੀ ਆ ਮੇਰੇ ਕੋਲੇ, ਵਰਤ ਕੇ ਦੇਖ ਚੀਜ਼, ਬਿੱਲ ਤੇ ਪੱਕੇ ਤੇ ਵੀ ਦੇਵਾਂਗੇ ਚੀਜ਼, ਇਹੋ ਜਿਹੀ ਕੋਈ ਗੱਲ ਨਹੀਂ। ਤੇ ਜੇ ਟੋਹਾਣਾ ਨਾ ਭੁਲਾਇਆ ਮੈਨੂੰ Sidhu ਨਾ ਜਾਣੀ।
ਠੀਕ ਹੈ ਜੀ।
ਹਾਂ,
ਆ ਜਾ ਬੈਠ, ਪਹਿਲਾਂ ਤਾਂ ਤੈਨੂੰ ਪਾਣੀ ਪੂਣੀ ਪੀਣਾ, ਫੇਰ ਗੱਲ ਕਰਦੇ ਆ।
ਬੈਠ ਤੇ ਤੈਨੂੰ ਮੈਂ ਪਹਿਲਾਂ ਤਾਂ ਤੈਨੂੰ ਚੀਜ਼ਾਂ ਦਿਖਾਉਣਾ ਤੇ ਉਦੋਂ ਬਾਅਦ ਤੂੰ ਲੈ ਕੇ ਜਾਏਗਾ, ਆਪ ਮੰਨੇਗਾ।
ਬਹਿ ਜਾ।
ਠੀਕ ਹੈ ਜੀ।
ਠੀਕ ਆ? ਇਹ ਇਹਨੂੰ ਜਾਣਦਾ?
ਠੀਕ ਹੈ, ਹਾਂ ਤੇ ਹਾਂਜੀ।
ਬਾਹਰ ਦੀ ਫੇਮ ਆ ਗਈ ਹੈ। ਜੇ ਮਿਲੂਗੀ ਤੈਨੂੰ ਕੁਆਲਿਟੀ ਮਿਲੂਗੀ, ਦੇਸੀ ਚੀਜ਼ ਨਹੀਂ ਮਿਲੂਗੀ।
ਠੀਕ ਹੈ ਜੀ।
ਆ ਗਈ।
ਹਾਂਜੀ।
ਠੀਕ ਆ? ਤੇ ਇਹਨੂੰ ਜਾਣਦਾ?
ਹਾਂਜੀ।
ਠੀਕ ਆ? ਗੋਲ ਕਿਹੋ ਜਿਹੀ ਚਾਹੀਦੀ ਆ? ਬਾਹਰੋਂ ਦੂਰੋਂ ਦਰਾਡੋਂ ਲੈ ਕੇ ਆਉਣੇ ਹੋ, ਇਹੋ ਜਿਹੀ ਚੀਜ਼ਾਂ ਮਿਲਦੀਆਂ
ਇਹ ਜੀ ਤਾਂ ਨਹੀਂ,
ਇਹ ਸਸਤੀ ਦੇ ਉਹ ਆ ਜੀ,
ਹੈ?
ਇਹ ਜੀ ਤਾਂ ਨਹੀਂ ਮਿਲਦੀ।
ਸਸਤੀ ਦੇ ਚਾਹਵਾਨ ਆ ਇਹ।
ਕੱਲੀ ਸਸਤੀ ਦੇ ਮਗਰ ਨਾ ਮੇਰਾ ਭਰਾ ਪਿਆ ਕਰੋ, ਕੁਆਲਿਟੀ ਜ਼ਰੂਰ ਖਰੀਦਿਆ ਕਰੋ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ,
ਵੀ ਐਂ ਲਾ ਲਓ ਵੀ ਹਾਂ, ਜਦੋਂ ਆਉਣਾ ਮੇਰੀ ਦੁਕਾਨ ਤੇ ਤੁਹਾਨੂੰ ਕੁਆਲਿਟੀ ਮਿਲੂਗੀ, ਨਾ ਕਿ ਡੁਪਲੀਕੇਟ ਚੀਜ਼ਾਂ, ਠੀਕ ਆ?
ਠੀਕ ਹੈ ਜੀ।
ਤੇ ਹੁਣ ਦੱਸੋ ਹੋਰ ਕਿਹੜੀ ਕੱਢਾਂ?
ਇੱਕ ਮੈਂ ਲੈ ਕੇ ਗਿਆ ਸੀ ਤੁਹਾਡੇ ਕੋਲੋਂ, ਇੱਕ ਨਾ ਉਹ ਆ ਗਈ ਅਕਰੋਸ਼।
ਹਾਂਜੀ, ਅਖਰੋਸ਼ ਦੇ ਦੇਣਾ ਆ, ਚੱਕੀ ਪਿਛਲੇ ਪਾਸਿਓਂ।
ਹਾਂ ਹਾਂ ਹਾਂ, ਉਹ ਨਾਲੇ ਤਾਂ ਇਹਨਾਂ ਨੂੰ ਉਹੀ ਰੇਟ ਪੈ ਜੂਗੀ ਜਿਹੜਾ ਇਹ ਭਾਲਦੇ ਆ।
ਹਾਂ, ਬਾਕੀ ਆ ਇੰਡੋਗਲੋਫ ਕੰਪਨੀ ਦੀ ਆ, ਬਿੱਲ ਤੇ ਪੱਕੇ ਤੇ ਹੈਗੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬਹੁਤ ਵਧੀਆ ਰਿਜ਼ਲਟ ਆ ਦਾ, ਮੈਂ ਕੀਤੀ ਆਪ।
ਰਿਜ਼ਲਟ ਇਹਦੇ ਇੱਕ ਸੌ ਇੱਕ ਪਰਸੈਂਟ ਆ। ਤੇ ਇੱਕ ਇਹਦਾ ਫੰਗੀ ਸਾਈਡ ਵੀ ਦੇ ਦੇਣਾ। ਆ ਇੰਡੋਗਲੋਫ ਦਾ ਆ, ਦੋਨੇ ਇੱਕੋ ਚੀਜ਼ ਆ, ਬਿੱਲ ਤੇ ਆ ਪੱਕੇ ਤੇ, ਠੀਕ ਆ? ਆ ਆ ਗਿਆ ਸਟਿੱਕਰ ਇਹਦਾ, ਠੀਕ ਆ ਜੀ? ਤੇ ਆ ਗਏ ਇਹਦੇ ਮਤਲਬ ਸਵੇਰਾ, ਹਾਂ, ਜਿਹੜੀ ਕਿ ਆਪਾਂ ਤੇਲੇ ਮੱਛਰ ਨੂੰ ਪਾ ਦਿੰਦੇ ਆ।
ਸਵੇਰਾ ਠੀਕ ਹੈ। ਤੇਲੇ ਮੱਛਰ ਵਾਲੀ ਆ ਜੀ।
ਹਾਂ, ਜਿਹੜੀ ਮਰਜ਼ੀ ਹੁਣ ਤੂੰ ਦੇਖ, ਜਿਹੜੀ ਤੂੰ ਸਿਲੈਕਟ ਕਰੇਗਾ ਉਹੀ ਦੇ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਹਾਂ, ਦੱਸ ਭਾਈ ਕਿਹੜੀ ਦੇ ਦਿਆਂ?
ਬਸ ਉਹੀ ਦੇ ਦਿਓ ਜਿਹੜੀ ਮੈਂ ਲੈ ਕੇ ਗਿਆ ਸੀ।
ਲਓ ਜੀ ਬਾਈ ਜੀ, ਇੰਡੋ ਕਿੰਨੇ ਵਾਹਨ ਦੀ?
ਇਹ ਹੋ ਗਈ। ਹਾਂ,
ਪੰਦਰਾਂ ਕਿੱਲਿਆਂ ਦੀ ਕੱਢ ਦਿਓ ਜੀ।
ਪੰਦਰਾਂ ਕਿੱਲਿਆਂ ਦੀ ਆ।
ਹਾਂਜੀ।
ਦੋ ਦੋ ਲੀਟਰ ਇਧਰ ਹੋਰ, ਇੱਕ ਲੀਟਰ ਹੋਰ ਚੱਕ
ਲਓ ਜੀ।
ਆ ਲੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਪੱਕੇ ਬਿੱਲ ਤੇ ਮੇਰੇ ਕੋਲੇ ਚੀਜ਼ ਮਿਲੂਗੀ, ਠੀਕ ਹੈ ਜੀ? ਕੋਈ ਮੇਰੇ ਕੋਲੇ ਡੁਪਲੀਕੇਟ ਨਹੀਂ ਮਿਲਦੀ। ਦੂਰ ਦਰਾਡੇ ਜਾ ਕੇ ਡੁਪਲੀਕੇਟ ਦੀ ਕੇਸੀ ਤੋਂ ਬਚ ਜਾਓ ਤੇ ਆਪਦੇ ਛੇ ਮਹੀਨਿਆਂ ਦੀ ਫਸਲ ਆ ਜਿਹੜੀ, ਉਹਨੂੰ ਜ਼ਰੂਰ ਵਧੀਆ ਸਾਂਭ ਸੰਭਾਲ ਕਰ ਲਿਆ।
ਇੱਕ ਸਾਨੂੰ ਉਹਦੇ ਬਾਰੇ ਦੱਸੋ, ਜਿਹੜਾ ਹੁਣ ਮੰਨ ਲਓ ਟਹਾਣੇ ਤੋਂ ਲਿਆਉਂਦਾ, ਉਹਦੇ 'ਚ ਕੀ ਚੱਕਰ ਹੁੰਦਾ, ਇਹ ਸਸਤੀ ਕਿਉਂ ਪੈਂਦੀ ਆ?
ਸਸਤੀ ਜਿਹੜੀ ਇੱਕ ਦੋ ਨੰਬਰ ਦੇ ਪ੍ਰੋਡਕਟ ਆ, ਬਿਨਾਂ ਬਿੱਲ ਤੋਂ ਪ੍ਰੋਡਕਟ ਆ।
ਠੀਕ
ਆਪਣਾ ਹੁਣ ਮਹਿਕਮਾ ਖਾਸ ਕਰਕੇ ਇਸ ਸਰਕਾਰ ਤੇ ਮਹਿਕਮਾ ਪੂਰਾ ਜ਼ੋਰ ਲਾਈ ਜਾਂਦਾ ਵੀ ਤੁਸੀਂ ਡੁਪਲੀਕੇਟ ਬਿਨਾਂ ਬਿੱਲ ਤੋਂ ਕਦੇ ਨਾ ਖਰੀਦੋ। ਜਿਹੜੇ ਖਰੀਦਣੀ ਆ ਪੱਕੇ ਬਿੱਲ ਤੇ ਖਰੀਦਿਆ ਕਰੋ, ਨਾ ਕਿ ਤੁਸੀਂ ਮੰਨ ਲਓ ਕਿ ਇੱਕ ਦੋ ਨੰਬਰ ਵਾਲੀ ਕੋਰਾਜਨ ਲੈ ਲਓ, ਦੋ ਨੰਬਰ ਤੇ ਆਹ ਲੈ ਲਓ, ਨਹੀਂ, ਪੱਕੇ ਬਿੱਲ ਤੇ ਲਓ। ਮੇਰੇ ਕੋਲੇ ਹੁਣ ਆਹ ਪਈ ਆ ਤਿੰਨ ਕੰਪਨੀ ਦੇ ਆਤੀ, ਆਹ ਕਰੜਾ ਕੰਪਨੀ ਦੀ ਕੋਰਾਜਨ ਪਈ ਆ, ਠੀਕ ਆ?
ਠੀਕ ਹੈ ਜੀ।
ਹੁਣ ਮੇਰੇ ਕੋਲੇ ਹਰੇਕ ਕੁਆਲਿਟੀ ਆ ਬਿੱਲ ਤੇ ਆ ਪੱਕੇ ਤੇ, ਨਾ ਕਿ ਮੇਰੇ ਕੋਲੇ ਦੋ ਨੰਬਰ ਦੀ ਚੀਜ਼ ਆ।
ਠੀਕ ਹੈ ਜੀ।
ਤੇ ਤੁਸੀਂ ਆਇਆ ਕਰੋ, ਜਿਹੜੀ ਮਰਜ਼ੀ ਮੇਰੇ ਤੁਹਾਡੇ ਮਨਪਸੰਦ ਦੀ ਚੀਜ਼ ਦਿਆ ਕਰੂੰ, ਨਾ ਕਿ ਅਦਰਵਾਈਜ਼ ਕੋਈ ਤੁਹਾਨੂੰ ਡੁਪਲੀਕੇਸੀ ਦਿਆ ਕਰੂੰਗਾ, ਠੀਕ ਹੈ ਨਾ?
ਠੀਕ ਹੈ ਜੀ।
ਆਉਂਗੇ ਜ਼ਰੂਰ, ਪਸੰਦ ਆਈ ਚੀਜ਼?
ਜ਼ਰੂਰ ਆਵਾਂਗੇ, ਜਮਾ ਪਸੰਦ ਆਈ ਹੈ ਜੀ।
ਹਾਂ, ਠੀਕ ਹੈ ਜੀ।
ਠੀਕ ਹੈ, ਠੀਕ।
ਕਰ ਦਈਏ ਪੈਕ, ਬਣਾ ਦਿਆਂ ਬਿੱਲ?
ਹਾਂ ਹਾਂ, ਕਰੋ ਕਰੋ, ਬਣਾ ਦਿਓ।
ਠੀਕ ਹੈ।
ਲੈ ਆ ਚੱਕ ਲਾ, ਰੇਟ ਮਿਲਾ ਲਈ, ਕੰਪਨੀ ਮਿਲਾ ਲਈ, ਆਪੇ ਮੰਨੇਗਾ ਵੀ ਠੀਕ ਆ।
ਠੀਕ।
ਤੇ ਸੰਤੁਸ਼ਟ ਹੋ ਤੁਸੀਂ ਮੇਰੇ ਤੋਂ ਚੀਜ਼ ਖਰੀਦ ਕੇ?
ਹਾਂਜੀ ਹਾਂਜੀ, ਆਪਾਂ ਤਾਂ ਪਹਿਲਾਂ ਹੀ ਸੰਤੁਸ਼ਟ ਸੀ, ਆਪਾਂ ਤਾਂ ਇਹਨਾਂ ਨੂੰ ਸੰਤੁਸ਼ਟੀ ਕਰਾਉਣੀ ਸੀਗੀ, ਹੈਨਾ।
ਬਿਲਕੁਲ। ਹੋ ਗਈ ਬਾਈ?
ਹੋ ਗਈ ਜੀ, ਹੋ ਗਈ।
ਹੋ ਗਈ। ਤੇ ਹੁਣ ਦੂਜੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਮੇਰੇ ਤੋਂ ਚੀਜ਼ ਖਰੀਦ ਸਕਦਾ?
ਹਾਂ, ਦੂਜਿਆਂ ਨੂੰ ਤਾਂ ਐ ਜੀ, ਦੇਖੋ ਵੀ ਜਿਹੜਾ ਹੁਣ ਰੇਟ ਦੀ ਗੱਲ ਕਰੀਏ ਆਪਾਂ, ਉਹ ਵੀ ਟਹਾਣੇ ਵਾਲਾ ਰੇਟ ਪਿਆ ਆਪਾਂ ਨੂੰ ਇਹ।
ਹੂੰ, ਠੀਕ ਆ,
ਠੀਕ ਹੈ ਜੀ, ਤਾਂ ਹੀ ਤਾਂ ਇਸ ਮੁੰਡੇ ਨੂੰ ਮੈਂ ਇੱਥੇ ਲੈ ਕੇ ਆਇਆ ਤੇ ਫਿਰ ਉਹਦੇ ਨਾਲੋਂ ਰਿਜ਼ਲਟ ਵਧੀਆ ਇਹਦਾ।
ਠੀਕ ਆ। ਤੇ ਕੰਪਨੀ ਠੀਕ ਆ,
ਕੰਪਨੀ ਵੀ ਠੀਕ ਹੈ, ਵਧੀਆ, ਪੂਰਾ ਵਧੀਆ ਰਿਜ਼ਲਟ ਦਿੱਤਾ ਇਸ ਨੇ।
ਮੈਂ ਸੈਟੀਸਫਾਈ ਹਾਂ ਨਾ ਪੂਰੇ ਆ ਨਾ?
ਸਰਟੀਫਾਈ ਪੂਰੇ।
ਓਕੇ।
ਹਾਂਜੀ ਹਾਂਜੀ ਹਾਂਜੀ।
ਸੋ ਧੰਨਵਾਦ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ, ਤੇ ਆਪਣਾ ਸੰਪਰਕ ਹੈਗਾ ਪਚਾਨਵੇਂ ਇੱਕ ਸੌ ਛਿਹੱਤਰ ਜ਼ੀਰੋ ਜ਼ੀਰੋ ਇੱਕ ਸੌ ਛਿਹੱਤਰ, Sidhu Trading Co, ਦੁਕਾਨ ਨੰਬਰ ਦੋ ਸੌ ਉਨਾਨਵੇਂ, ਗਾਂਧੀ ਚੌਕ, ਰਾਮਾ ਮੰਡੀ।